ਜਜੰਤ ਜੁਆਨ, ਸੂਰਮੇ ਲੜਨ ਲੱਗੇ। ਬਹੈ ਕਿਰਪਾਨ, ਕਿਰਪਾਨਾਂ ਚੱਲਣ ਲੱਗੀਆਂ। ਜੀ ਧਾਰ ਕ੍ਰੋਧ, ਮਨ ਵਿੱਚ ਕ੍ਰੋਧਵਾਨ ਹੋ ਕੇ ਛੱਡੇ ਸਰੋਗ, ਤੀਰਾਂ ਦੀ ਵਰਖਾ ਕਰਨ ਲੱਗੇ। ਲੁਜੈ ਨਿਦਾਨ, ਜੋ ਲੜਦੇ ਹਨ। ਤਜੰਤ ਪ੍ਰਾਣ, ਅੰਤ ਵਿੱਚ ਉਹ ਪ੍ਰਾਣ ਤਿਆਗਦੇ ਹਨ। ਗਿਰ ਪਰਤ ਭੂਮ, ਧਰਤੀ ਉੱਤੇ ਡਿੱਗ ਪੈਂਦੇ ਹਨ। ਜਨ ਮੇਘ ਝੂਮ, ਮਾਨੋ ਬੱਦਲ ਝੂਮ ਕੇ ਆ ਗਏ ਹੋਣ। ਰਸਾਵਲ ਛੰਦ। ਕਿਰਪਾਲ ਕੋਪਿਯੰ, ਕਿਰਪਾਲ ਚੰਦ ਕ੍ਰੋਧਵਾਨ ਹੋਇਆ। ਹਠੀ ਪਾਪ ਰੋਪਿਯੰ, ਉਸ ਯੁੱਧਵੀਰ ਨੇ ਪੈਰ ਜਮਾ ਲਿਆ। ਸਰੋਂਗੰ ਚਲਾਏ, ਬਹੁਤ ਅਧਿਕ ਤੀਰ ਚਲਾਏ। ਬੜੇ ਵੀਰ ਘਾਏ, ਅਤੇ ਵੱਡੇ ਵੱਡੇ ਸੂਰਮੇ ਮਾਰ ਦਿੱਤੇ। ਹਣੇ ਛਤਰ ਧਾਰੀ, ਛਤਰਧਾਰੀ ਰਾਜੇ ਮਾਰ ਦਿੱਤੇ। ਲਿਟੇ ਭੂਪ ਭਾਰੀ, ਫਲਸਰੂਪ ਵੱਡੇ ਵੱਡੇ ਰਾਜੇ ਧਰਤੀ ਉੱਤੇ ਲੇਟ ਗਏ। ਮਹਾਨਾਦ ਬਾਜੇ, ਧੌਂਸੇ ਵੱਜ ਰਹੇ ਸਨ। ਭਲੇ ਸੂਰ ਗਾਜੇ, ਅਤੇ ਤਕੜੇ ਸੂਰਮੇ ਗੱਜ ਰਹੇ ਸਨ। ਕਿਰਪਾਲੰ ਕਰੁੱਧੰ, ਕਿਰਪਾਲ ਚੰਦ ਨੇ ਕ੍ਰੋਧਵਾਨ ਹੋ ਕੇ ਕੀਓ ਜੁੱਧ ਸੁਧੰ, ਚੰਗਾ ਯੁੱਧ ਕੀਤਾ। ਮਹਾਬੀਰ ਗੱਜੇ, ਮਹਾਵੀਰ ਗੱਜਦੇ ਸਨ। ਮਹਾਸਾਰ ਬੱਜੇ, ਅਤੇ ਬਹੁਤ ਸ਼ਸਤਰ ਇੱਕ ਦੂਜੇ ਉੱਤੇ ਵੱਜਦੇ ਸਨ। ਕਰਿਓ ਜੁੱਧ ਚੰਡੰ, ਅਜਿਹਾ ਪ੍ਰਚੰਡ ਯੁੱਧ ਹੋਇਆ। ਸੁਣਿਓ ਨਾਵ ਖੰਡੰ, ਜਿਸ ਦਾ ਸ਼ੋਰ ਨੌ ਖੰਡਾਂ ਵਿੱਚ ਸੁਣਿਆ ਗਿਆ। ਚੱਲਿਓ ਸ਼ਸਤਰ ਬਾਹੀ, ਕਿਰਪਾਲ ਚੰਦ ਸ਼ਸਤਰ ਚਲਾਉਂਦਾ ਹੋਇਆ ਅੱਗੇ ਤੁਰਦਾ ਗਿਆ। ਰਜੋਤੀ ਨਿਭਾਹੀ, ਉਸਨੇ ਰਾਜਪੂਤੀ ਮਰਿਆਦਾ ਨੂੰ ਚੰਗੀ ਤਰ੍ਹਾਂ ਨਿਭਾਇਆ। ਦੋਹਰਾ। ਕੋਪ ਭਰੇ ਰਾਜਾ ਸਭੈ ਕੀਨੋ ਜੁੱਧ ਉਪਾਏ। ਸਾਰਿਆਂ ਰਾਜਿਆਂ ਨੇ ਕ੍ਰੋਧਿਤ ਹੋ ਕੇ ਯੁੱਧ ਦੀ ਵਿਉਂਤ ਬਣਾਈ। ਸੈਨ ਕੋਟ ਚੰਨ ਕੀ ਤਬੈ ਘੇਰ ਲਈ ਅਰ ਰਾਈ, ਅਤੇ ਕਟੋਚੀਆਂ ਦੀ ਸੈਨਾ ਨੂੰ ਭੀਮ ਚੰਦ ਅਰ ਰਾਏ ਨੇ ਘੇਰ ਲਿਆ। ਭੁਯੰਗ ਛੰਦ। ਚਲੇ ਨਾਂਗਲੂ ਪਾਂਗਲੂ ਵੇਦੜੋਲੰ, ਨਾਂਗਲੂ ਪਾਂਗਲੂ ਵੇਦੜੋਲ। ਜਸਵਾਰੇ ਗੁਲੇਰੇ ਚਲੇ ਬਾਂਧ ਟੋਲੰ, ਜਸਵਾਲ ਗੁਲੇਰੀਏ ਵੱਖ-ਵੱਖ ਰਿਆਸਤਾਂ ਦੇ ਰਾਜਪੂਤ ਸੈਨਿਕ ਦਲ ਬਣਾ ਕੇ ਚੱਲ ਪਏ। ਤਹਾਂ ਏਕ ਬਾਜਿਓ ਮਹਾਬੀਰ ਦਿਆਲੰ, ਉਦੋਂ ਹੀ ਵਿਰੋਧੀ ਦਲ ਵੱਲੋਂ ਦਿਆਲ ਨਾਂ ਦਾ ਇੱਕ ਵੱਡਾ ਬਲਵਾਨ ਗੱਜਿਆ। ਰੱਖੀ ਲਾਜ ਜੋਨੇ ਸਭੈ ਬਿਜੜ ਵਾਲੰ, ਜਿਸ ਨੇ ਬਿੱਜੜ ਵਾਲਿਆਂ ਦੀ ਲਾਜ ਰੱਖ ਲਈ। ਤਵੰ ਕੀਟ ਤੋਲੋ ਤੁਫੰਗ ਸੰਭਾਰੋ। ਹੇ ਪ੍ਰਭੂ, ਤੇਰੇ ਸੇਵਕ ਨੇ ਵੀ ਉਸ ਵੇਲੇ ਇੱਕ ਬੰਦੂਕ ਨੂੰ ਸੰਭਾਲਿਆ। ਹਿਰਦੈ ਏਕ ਰਾਵੰਤ ਕੇ ਧੱਕ ਮਾਰੋ। ਅਤੇ ਸ਼ਿਸ਼ਤ ਬੰਨ੍ਹ ਕੇ ਇੱਕ ਰਾਜੇ ਦੀ ਛਾਤੀ ਵਿੱਚ ਦਾਗ ਦਿੱਤੀ। ਗਿਰਿਓ ਝੂਮ ਭੂਮੈ ਕਰਿਓ ਜੁੱਧ ਸੁਧੰ। ਉਹ ਭੰਵਾਟੀ ਖਾ ਕੇ ਧਰਤੀ ਉੱਤੇ ਡਿੱਗ ਪਿਆ, ਪਰ ਉਸਨੇ ਚੰਗਾ ਯੁੱਧ ਕੀਤਾ। ਤੋ ਮਾਰ ਬੋਲਿਓ ਮਹਾਮਾਨ ਕ੍ਰੁੱਧੰ। ਕਿਉਂਕਿ ਉਦੋਂ ਵੀ ਉਸ ਅਣਖੀਲੇ ਨੇ ਕ੍ਰੋਧ ਕਰਕੇ ਮਾਰੋ ਮਾਰੋ ਹੀ ਕਿਹਾ ਸੀ। ਤਜਿਓ ਤੁਪੰਕ ਬਾਨ ਪਾਣਨ ਸੰਭਾਰੇ। ਫਿਰ ਬੰਦੂਕ ਛੱਡ ਕੇ ਮੈਂ ਬਾਣ ਹੱਥ ਵਿੱਚ ਲੈ ਲਏ। ਚਤੁਰ ਬਾਣਿਅੰ ਲੈ ਸੋ ਸਭਿਅੰ ਪ੍ਰਹਾਰੇ। ਚਾਰ ਬਾਣ ਲੈ ਕੇ ਸੱਜੇ ਹੱਥ ਨਾਲ ਛੱਡੇ। ਤ੍ਰਿਓ ਬਾਣ ਲੈ ਬਾਣ ਪਾਣੰ ਚਲਾਏ। ਅਤੇ ਤਿੰਨ ਬਾਣ ਖੱਬੇ ਹੱਥ ਨਾਲ ਚਲਾਏ। ਲੱਗੇ ਜਾਂ ਲੱਗੇ ਨਾ ਕਛੂ ਜਾਨ ਪਾਏ। ਉਹ ਤੀਰ ਕਿਸੇ ਨੂੰ ਲੱਗੇ ਜਾਂ ਨਾ ਲੱਗੇ, ਇਸ ਬਾਰੇ ਕੁਝ ਪਤਾ ਨਹੀਂ। ਸੂ ਤੋ ਲੋ ਦੀਵ ਜੁਧ ਕੀਨੋ ਉਰਜਾਰੰ। ਤਦ ਤੱਕ ਪ੍ਰਭੂ ਨੇ ਯੁੱਧ ਨੂੰ ਸਮਾਪਤ ਕਰ ਦਿੱਤਾ। ਤਿਨੈ ਖੇਦ ਕੈ ਬਾਰ ਕੇ ਬੀਚ ਡਾਰੰ। ਅਤੇ ਉਹਨਾਂ ਵੈਰੀਆਂ ਨੂੰ ਖਦੇੜ ਕੇ ਨਦੀ ਦੇ ਜਲ ਵਿੱਚ ਸੁੱਟ ਦਿੱਤਾ। ਪਰੀ ਮਾਰ ਬੁੰਗੰ ਛੁੱਟੀ ਬਾਣ ਗੋਲੀ। ਉੱਪਰੋਂ ਟਿੱਬਿਆਂ ਤੋਂ ਗੋਲੀਆਂ ਅਤੇ ਬਾਣਾਂ ਦੀ ਅਜਿਹੀ ਬੁਛਾੜ ਹੋਈ, ਮਨੋ ਸੂਰ ਬੈਠੇ ਭਲੀ ਖੇਲ ਹੋਲੀ। ਮਾਨੋ ਹੇਠਲੇ ਘਾਇਲ ਸੂਰਮੇ ਚੰਗੀ ਤਰ੍ਹਾਂ ਹੋਲੀ ਖੇਡ ਕੇ ਬੈਠੇ ਹੋਣ। ਗਿਰੇ ਬੀਰ ਭੂਮੰ ਸਰੰ ਸਾਂਗ ਪੇਲੰ। ਤੀਰਾਂ ਅਤੇ ਬਰਛਿਆਂ ਨਾਲ ਪਰੋਤੇ ਹੋਏ ਯੁੱਧਵੀਰ ਧਰਤੀ ਉੱਤੇ ਡਿੱਗੇ ਪਏ ਸਨ। ਰੰਗੇ ਸਰੋਨ ਬਸਤਰੰ ਮਨੋ ਫਾਗ ਖੇਲੰ। ਉਹਨਾਂ ਦੇ ਬਸਤਰ ਲਹੂ ਨਾਲ ਰੰਗੇ ਹੋਏ ਸਨ, ਮਾਨੋ ਫਾਗ ਖੇਡ ਕੇ ਆਰਾਮ ਕਰ ਰਹੇ ਹੋਣ। ਲਿਓ ਜੀਤ ਬੈਰੀ ਕੀਆ ਆਨ ਡੇਰੰ। ਵੈਰੀ ਨੂੰ ਜਿੱਤ ਲਿਆ ਅਤੇ ਆ ਕੇ ਡੇਰੇ ਵਿੱਚ ਵਿਸਰਾਮ ਕੀਤਾ। ਤੇਉ ਜਾਰ ਪਾਰੰ ਰਹੇ ਬਾਰ ਕੇਰੰ। ਅਤੇ ਵੈਰੀ ਨਦੀ ਦੇ ਪਾਰ ਜਾ ਕੇ ਪੈ ਗਏ। ਭਈ ਰਾਤਰ ਗੁਬਾਰ ਕੇ ਅਰਧ ਜਾਮੰ। ਹਨੇਰੀ ਰਾਤ ਦਾ ਅੱਧਾ ਕੁ ਪਹਿਰ ਬੀਤਿਆ। ਤਵੈ ਛੋਰੀ ਗੇ ਬਾਰ ਦੇਵੈ ਦਮਾਮੰ।
ਤਾਂ ਉਹ ਲੱਕੜ ਦੀ ਬਣੀ ਵਾੜ ਅਸਥਾਈ ਕੋਟ ਛੱਡ ਕੇ ਅਤੇ ਧੌਂਸਾ ਵਜਾਉਣ ਦੀ ਜ਼ਿੰਮੇਵਾਰੀ ਨਗਾਰਚੀ ਨੂੰ ਸੌਂਪ ਗਏ। ਸਭੈ ਰਾਤਰ ਬੀਤੀ ਉਦਿਓ ਦਿਓ ਸਰਾਨੰ। ਸਾਰੀ ਰਾਤ ਬੀਤ ਗਈ ਅਤੇ ਸੂਰਜ ਦਿਓ ਸਰਾਨਨ ਚੜ੍ਹ ਆਇਆ। ਚਲੇ ਵੀਰ ਚਾਲਾਕ ਖੱਗਨ ਖਿਲਾਇੰ। ਸਾਰੇ ਪਾਸੇ ਤੋਂ ਫੁਰਤੀਲੇ ਵੀਰ ਤਲਵਾਰਾਂ ਘੁਮਾਉਂਦੇ ਚੱਲ ਪਏ। ਭਜਿਓ ਅਲਫ ਖਾਨੰ ਨ ਖਾਨਾ ਸੰਭਾਰਿਓ। ਅਲਫ ਖਾਨ ਭੱਜ ਗਿਆ, ਉਸਨੇ ਆਪਣਾ ਸਾਜ਼ ਸਮਾਨ ਵੀ ਨਾ ਸੰਭਾਲਿਆ। ਭਜੇ ਔਰ ਬੀਰੰ ਨ ਧੀਰੰ ਵਿਚਾਰਿਓ। ਉਸਦੇ ਸਾਥੀ ਹੋਰ ਵੀਰ ਵੀ ਧੀਰਜ ਧਰੇ ਬਿਨਾਂ ਭੱਜ ਗਏ। ਨਦੀ ਪੈ ਦਿਨੰ ਅਸ਼ਟ ਕੀਨੇ ਮੁਕਾਮੰ। ਅਸਾਂ 8 ਦਿਨ ਨਦੀ ਦੇ ਕੰਢੇ ਡੇਰਾ ਕੀਤਾ। ਭਲੀ ਭਾਂਤ ਦੇਖੇ ਸਭੈ ਰਾਜ ਧਾਮੰ। ਅਤੇ ਚੰਗੀ ਤਰ੍ਹਾਂ ਸਾਰੇ ਰਾਜ ਮਹਿਲਾਂ ਨੂੰ ਵੇਖਿਆ। ਚੌਪਈ। ਇਤ ਹਮ ਹੋਏ ਵਿਦਾ ਘਰ ਆਏ। ਇੱਧਰ ਅਸੀਂ ਭੀਮ ਚੰਦ ਤੋਂ ਵਿਦਾ ਹੋ ਕੇ ਘਰ ਆਨੰਦਪੁਰ ਪਰਤੇ। ਸੁਲਹ ਨਮਿਤ ਵਹਿ ਉਤੈ ਸਿਧਾਏ। ਅਤੇ ਉੱਧਰ ਉਹ ਭੀਮ ਚੰਦ ਆਦਿ ਸੰਧੀ ਕਰਨ ਲਈ ਗਏ। ਸੰਧ ਇਨੈ ਉਨ ਕੈ ਸੰਗ ਕਈ। ਇਹਨਾਂ ਨੇ ਉਹਨਾਂ ਨਾਲ ਸੰਧੀ ਕਰ ਲਈ। ਹੇਤ ਕਥਾ ਪੂਰਨ ਇਤ ਭਈ। ਅਤੇ ਇਹ ਸਹਾਇਤਾ ਦੇਣ ਵਾਲੀ ਕਥਾ ਇੱਥੇ ਸੰਪੂਰਨ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।